ਲਓ ਜੀ ਆ ਚੀਜ਼ ਨੇ ਸਾਰਿਆਂ ਦੇ ਸਿਰ ਤੇ ਹੱਥ ਰੱਖਤਾ ਹੁਣ ਭੱਜ ਗਏ ਕਿਦਰ ਭਜਣਾ ਮਾਰੇ ਕਹਿੰਦੇ ਤਰੀਆ ਰਾਗ ਸੁਣੇ ਜੋ ਗਾਵੇ ਤਰੀਆ ਰਾਗ ਪਤਾ ਕਿਨੂੰ ਕਹਿੰਦੇ ਡੀ ਜੀ ਨੂੰ ਸਾਡੀਆਂ ਬੀਬੀਆਂ ਬੂਬੀਆਂ ਨਚਾਉਂਦੇ ਲੋਕੀ ਗੁਸਾਨਾ ਕਰਿਓ ਸਾਜ ਤਾਂ ਸੱਚ ਹੈ ਮੈਂ ਵੀ ਭੈਣ ਭਰਾ ਵਿਆਹੇ ਹੈ ਮਾਰੇ ਕਹਿੰਦੇ ਜਿਹੜਾ ਇਹ ਚੀਜ਼ਾਂ ਸੁਣਦਾ ਤੇ ਲਾਉਂਦਾ ਹੈ ਨਾ ਉਹਨੂੰ ਜਮਾਂ ਨੇ ਲੈ ਜਾਣਾ ਖੁਸਾ ਤਾਂ ਬਾਬਾ ਕਹਿਣਾ ਬਾਬਾ ਜੀ ਇਹ ਕਥਾ ਰਹਿ ਨਹੀਂ ਦਿਆ ਕਰੋ ਇਹ ਸੱਚ ਦੀ ਬਾਤ ਐ ਜਿਤ ਤਰਾਸਦੀ ਐ ਮੈਂ ਤਾਂ ਜ਼ਿਕਰ ਕੀਤਾ ਵੀ ਤਨਖਾਹ ਨਾਂ ਮੇਚ ਮਾਰੇ ਕਹਿੰਦੇ ਤਰੀਆ ਰਾਗ ਸੁਣੈ ਜੋ ਗਾਵੇ ਕਹੇ ਗੋਬਿੰਦ ਸਿੰਘ ਉਹ ਜੰਪੂਰ ਜਾਵੇ ਮਾਰੇ ਕਹਿੰਦੇ ਇਹ ਸਾਡਾ ਨਹੀਂ ਜਿ ਵਿਸ਼ਾ ਪਤਾ ਨਹੀਂ ਕਿੰਨੇ ਲਿਆ ਕੇ ਸਾਡੇ ਜਿਵਾੜ ਦਿੱਤਾ ਹੁਣ ਹਰ ਬੰਦਾ ਹੀ ਪਾਠ ਭਵੇਂ ਨਾਂ ਕਰਾਵੇ ਹੁਣ ਆਮ ਹੀ ਵਿਆਹ ਹੁੰਦੇ ਤੁਸੀਂ ਕੀਤੇ ਨਾ ਬਾਹਰੋਂ ਉਦੋਂ ਨੀਚੇ ਤਾਇ ਵੀ ਖੁਸ਼ੀ ਇਸ ਘਰੋਂ ਮੰਗੀ ਸੀ ਤੇ ਮਨਾਉਣੀ ਵੀ ਇਸ ਘਰ ਚਾਹੀਦੀ ਸੀ ਐਨਾ ਚੀਜ਼ਾਂ ਤੋਂ ਗੁਰੂ ਇਸ ਤਨਖਾਹ ਨਾਵੇਂ ਚ ਲਿਖ ਕੇ ਗਿਆ ਵੀ ਤਰੀਆ ਰਾਗ ਤੋਂ ਬਚਣਾ ਤੇ ਤਰੀਆ ਰਾਗ ਤੇ ਅੱਜ ਸਾਡੀ ਗੱਡੀ ਚ ਵੀ ਆ ਸਾਡੇ ਮੋਬਾਈਲ ਚ ਵੀ ਆ ਤੇ ਸਾਡੇ ਰੂਹ ਚ ਵੀ ਆ ਤੇ ਸਾਡੇ ਹਿਰਦੇ ਚ ਵੀ ਆਖੋ ਸਤਨਾਮ ਤਰੀਆ ਰਾਗ ਚੱਲਦਾ ਭੈਣਾ ਨੂੰ ਪਤਾ ਕਿਦਾਂ-ਕੁਦਾਂ ਪੈਂਦਾ ਜਾਗੋ ਨਿਕਲਦੀ ਆ ਫੇਰ ਆਦਾ ਇੱਕ ਵਜਰ ਨਾ ਕਦੇ ਨੀਂਦ ਨਹੀਂ ਆਉਂਦੀ ਇਲੇਖੰਡ ਪਾਠ ਚੱਲਦਾ ਹੋਵੇ 7 ਵਜੇ ਕਹਿੰਦੇ ਬਾਪੂ ਤੂੰ ਬਹਿ ਜਾ ਵੀ ਅਹੀਂ ਚੱਲੇ ਨੀਂਦ ਆ ਗਈ